ਜਾਪਿਓ ਅੱਜ ਕੱਲ ਤਾਂ ਕਿਸੇ ਨੂੰ ਛੋਟੀ ਗੱਲ ਵੀ ਕੇ ਨਹੀਂ ਮਹਾਪਾਪ ਹੋ ਗਿਆ ਏ ਇੱਕ ਨੌਜਵਾਨ ਜੋ ਕਿ ਆਪਦੇ ਘਰ ਵਿੱਚ ਰਹਿੰਦਾ ਪਿਆ ਸੀ ਤੇ ਲੱਗੇ ਇੱਕ ਟਰੈਕਟਰ ਵਾਲਾ ਜੋ ਕਿ ਅਸ਼ਲੀਲ ਗਾਣੇ ਜਿਹੜਾ ਲਗਾ ਕੇ ਉੱਚੀ ਆਵਾਜ਼ ਦੇ ਵਿੱਚ ਸੁਣੋਂਦਾ ਪਿਆ ਸੀ ਕਿ ਜਦੋਂ ਪਰਿਵਾਰ ਵੱਲੋਂ ਇਹਨਾਂ ਮਾਪੁੱਤਾਂ ਵੱਲੋਂ ਉਸ ਟਰੈਕਟਰ ਵਾਲੇ ਨੂੰ ਆਖਿਆ ਗਿਆ ਕਿ ਵੀਜੀ ਤੁਸੀਂ ਗਾਣੇ ਬਦਲ ਦਿਓ ਜਾਂ ਫਿਰ ਗਾਣੇ ਹੋਰ ਕੋਈ ਲਗਾ ਲਓ ਤਾਂ ਉਸ ਟਰੈਕਟਰ ਵਾਲੇ ਨੇ ਕੀ ਕਰਤਾ ਜਿਹਨੂੰ ਦੇਖ ਕੇ ਤਾਂ ਰੋਂਟੇ ਹੀ ਖੜੇ ਹੋ ਗਏ ਉਸ ਨੌਜਵਾਨ ਵੱਲੋਂ ਟਰੈਕਟਰ ਹੀ ਇਹਨਾਂ ਦਮਾ ਮਾ ਪੁੱਤਾਂ ਦੇ ਉੱਤੇ ਛਿੜਾ ਦਿੱਤਾ ਜਿੱਤੋਂ ਬਾਅਦ ਮਾਂ ਦੀ ਤਾਂ ਮੁੱਕੇ ਤੇ ਹੀ ਮੌਤ ਹੋ ਗਈ ਕਿ ਜਿਹੜਾ ਨੌਜਵਾਨ ਹੈਗਾ ਸੀ ਉਹ ਇਲਾਜ ਅਦੀਨ ਹਸਪਤਾਲ ਦੇ ਵਿੱਚ ਦਾਖਲ ਹੈ ਗਿਆ ਇਸ ਤਰ੍ਹਾਂ ਦੇ ਹਾਲਤ ਹਾਲਾਤ ਜਿਹੜੇ ਬਣਦੇ ਜਾ ਰਹੇਗੇ ਜਿਹਨੂੰ ਦੇਖ ਕੇ ਹਰ ਕੋਈ ਬੰਦਾ ਸੋਚਨ ਤੇ ਮਜਬੂਰ ਹੋ ਗਿਆ ਤੇ ਕੀ ਪੰਜਾਬ ਦੀ ਹੁਣ ਜਵਾਨੀ ਜਿਹੜੀ ਗਈ ਨਸ਼ੇ ਦੇ ਉੱਤੇ ਹੀ ਚੱਲੇਗੀ ਕਿਉਂਕਿ ਜੇ ਕੋਈ ਬੰਦਾ ਸੂਫੀ ਹੋਵੇ ਤੇ ਇਸ ਤਰ੍ਹਾਂ ਦੀ ਹਰਕਤਾਂ ਤਾਂ ਨਹੀਂ ਕਰ ਸਕਦਾ ਕਿ ਜੇ ਕੋਈ ਨਸ਼ਾ ਦੇ ਵਿੱਚ ਲੋਰ ਵਿੱਚ ਹੋਵੇ ਤਾਂ ਇਸ ਤਰ੍ਹਾਂ ਦੀ ਵਾਰਦਾਤ ਨੂੰ ਅੰਜਾਮ ਦੇ ਸਕਦਾਗਾ ਜੀ ਦਾ ਖਮਿਆਜਾ ਹੁਣ ਉਸ ਪਰਿਵਾਰ ਨੂੰ ਪੁੱਤਰਾ ਪਿਆ ਪੁਲਿਸ ਨੇ ਜਾਂਚ ਕਰਦੀ ਪਈ ਗਈ ਆ ਮਾਮਲਾ ਵੀ ਦਰਜ ਕਰੇਗੀ ਲੇਕਿਨ ਤਸਵੀਰ ਤੁਹਾਡੇ ਤੋਂ ਨਿੱਪੇ ਆ ਉਸ ਮਾਂ ਦੀਆਂ ਜੋ ਕਿ ਇਸ ਪਾਨੀ ਸੰਸਾਰ ਨੂੰ ਅਲਵਦਾ ਕਹਿ ਕੇ ਇਸ ਦੁਨੀਆ ਤੋਂ ਪਰ ਉਸਕਾ ਹੋ ਚੁੱਕੀ ਹੈ ਆਓ ਜਾਣਦੀਆਂ ਕੀ ਕਰਾ ਇਹ ਜੀ ਉਥੇ ਕ ਜੀਤ ਸਿੰਘ ਦਾ ਪਲਾਟ ਹੈ ਹਰੀਮਾਬਾਦ ਦੇ ਵਿੱਚ ਤੇ ਕੱਲ 10:30 11 ਵਜੇ ਦੇ ਕਰੀਬ ਇਨਸੀਡੈਂਟ ਹੋਇਆ ਸੀਗਾ ਟਰੈਕਟਰ ਸੀਗਾ ਇੱਕ ਟਰੈਕਟਰ ਤੇ ਉਹਨੂੰ ਚਲਾ ਰਿਹਾ ਸੀਗਾ ਵਿਜੇ ਪਾਲ ਸਿੰਘ ਮਿਹੇ ਪਾਸਿੰਗ ਦਾ ਚਲਾ ਰਿਆ ਸੀ ਤਾਂ ਉਹਨੇ ਇੱਕ ਨੇੜੀ ਦਾ ਉੱਥੋਂ ਦੀ ਹਰਜੀਤ ਕੌਰ ਉਮਰ 60 ਸਾਲ ਉਹ ਟਰੈਕਟਰ ਉਹਨੇ ਉੱਥੋਂ ਦੀ ਚੜਾ ਦਿੱਤਾ ਸਿਰਫ ਇੱਕ ਡੈਕ ਦਾ ਰੌਲਾ ਸੀਗਾ ਕਿ ਉਹ ਪਲਾਸਟਿਕ ਮਿੱਟੀ ਪੈ ਰਹੀ ਸੀ ਜਿੱਥੇ ਤੇ ਇਹਨਾਂ ਨੇ ਹਰਜੀਤ ਕੌਰ ਦੇ ਦੇ ਲੜਕੇ ਨਿਸ਼ਾਨ ਸਿੰਘ ਨੇ ਕਿ ਜਿਹੜੇ ਇਹਨਾਂ ਦੇ ਸਮਰਥਕ ਹੋਣਾਂ ਨੇ ਕਿਹਾ ਵੀ ਜਿਹੜੀ ਹੈ ਵਿੱਚ ਆਪਣਾ ਡੈਕ ਦੀ ਆਵਾਜ਼ ਆਉਂ ਸਾਊਂਡ ਘੱਟ ਕਰ ਲੋ ਲੇਕਿਨ ਉਹਨਾਂ ਨੇ ਇਹ ਗੱਲ ਦਾ ਬੁਰਾ ਮਨ ਲਾਇਆ ਵੀ ਅਸੀਂ ਤੇ ਟਰੈਕਟਰ ਦੇ ਪੈਸੇ ਖਰਚੇ ਆ ਤੇ ਅਸੀਂ ਇਸ ਕਰਕੇ ਨਹੀਂ ਖੜਚੇ ਵੀ ਇਹ ਸਾਊਂਡ ਘੱਟ ਕਰੀਏ ਉਹ ਇਹਨਾਂ ਦੀ ਗੱਲ ਤੋਂ ਉੱਤੋਂ ਲੈ ਕੇ ਆਪ ਵਿਚ ਮਾੜੇ ਮੋٹے ਨੌਕਚੋਕ ਹੋ ਗਈ ਤੇ ਜਿਹੜੇ ਉੱਥੇ ਪਲਾੜ ਦੇ ਵਿੱਚ ਹੋਰ ਵੀ ਦੋ ਟਰੈਕਟਰ ਵਾਲੇ ਖਲੋਤੇ ਜਿਹੜੇ ਮਿੱਟੀ ਪਾ ਰਹੇ ਸੀ ਰਾਤ ਕਰੀਬ 11 ਵਜੇ ਦੇ ਲਗਭਗ ਉਹਨਾਂ ਨੇ ਆਪਣੇ ਤੀਸਰੇ ਸਾਥੀ ਨੂੰ ਕਹਿਤਾ ਵੀ ਅੱਜ ਇਹ ਲੇਡੀਜ਼ ਆ ਆਪਣਾ ਜਿਹੜਾ ਨਿਸ਼ਾਨ ਸਿੰਘ ਆ ਤੇ ਜਿਹੜਾ ਇਹਦਾ ਕੋਈ ਬੱਚ ਕੇ ਨਾ ਜਾਵੇ ਇਹਨਾਂ ਦੇ ਪਰਿਵਾਰ ਨਾਲ ਤੇ ਇਹ ਉਧਰੋਂ ਪਿੰਡ ਰੀਮਾ ਬਾਗਲੇ ਸਾਈਡ ਤੋਂ ਆਏ ਆ ਤੇ ਇਹਨਾਂ ਨੇ ਜਿਹੜਾ ਹੈਗਾ ਲੇਡੀਜ਼ ਉੱਤੇ ਜਿਹੜਾ ਚੜਾ ਦਿੱਤਾ ਵਾ ਘਰੇ ਤੋਂ ਜਿਹਦੇ ਨਾਲ ਲੇਡੀ ਹਰਜੀਤ ਕੌਰ ਦੀ ਹੈ ਜਿਹੜੀ ਮੌਕੇ ਤੇ ਮਾਮਤ ਹੋ ਗਈ ਹੈ ਤੇ ਉਹਦਾ ਲड़का ਨਿਸ਼ਾਨ ਸਿੰਘ ਹੈ ਜਿਹੜਾ ਉਹ ਸਿਵਲ ਹਸਪਤਾਲ ਗੁਰਦਾਸਪੁਰ ਵਿਖੇ ਜੇਰੇ ਇਲਾਜ ਆ ਜਿਹਦਾ ਅੱਜ ਅਸੀਂ ਆਪਣਾ ਬਿਆਨ ਲੈਣ ਆਏ ਆ ਤੇ ਬਿਆਨ ਲੈ ਕੇ ਜਿਹੜਾ ਅਕਿਊਜ਼ ਪਰਸਨ ਆ ਉਹਨਾਂ ਤੇ 302 ਦੇ ਰਿਗਾਰਡਿੰਗ ਅੱਜ ਕੇਸ ਜਿਹੜਾ ਐਫਆਰ ਲਾਂਚ ਕਰਤੀ ਆ ਤੇ ਜਲਦੀ ਜਿਹੜੇ ਇਹ ਅਕਿਊਜ਼ ਦਾ ਉਹ ਆਪਣੇ ਦਰਕਾਰ ਹੋ ਜਾਣਗੇ ਸਰ ਕਿੰਨੇ ਬੰਦੇ ਲੋਕੀ 6 ਬੰਦਿਆਂ ਦੇ ਖਲਾਫ ਹੋਇਆ ਜੀ ਅਗਰੀ ਦੀ ਤਸ਼ਕੀਕ ਇਤੇ ਜਾ ਰਿਹਾ ਜਿਹੜੇ ਡੈਡ ਬੋਡੀ ਦਿਖਾ ਦਸ ਕਰ ਕਿਤਾ ਜਾ ਰਹੇ ਜਿਹੜਾ ਡੈਡ ਬੋਡੀ ਆ ਉਹਦਾ ਪੋਸਟਮਾਰਟਮ ਕਰਾ ਕੇ ਤੇ ਉਹ ਜਿਹੜੇ ਉਹਨਾਂ ਦੇ ਅਸਲ ਵਾਰਸ ਆ ਉਹਨਾਂ ਨੂੰ ਸਖਤ ਕਰ ਰਹੇ ਆ ਤੇ ਰਹਿਣਾ ਨਿਸ਼ਾਨ ਸਿੰਘ ਤੇ ਅਹੀਂ ਸਾਢੇ 10 ਵਜੇ ਦੀ ਗੱਲ ਆ ਉੱਥੇ ਮਿੱਟੀ ਪੈਰਿਸ਼ ਲਾ ਕੇ ਪਲਾਂਟ ਦੇ ਵਿੱਚ ਜੋ ਕਿ ਨਵੀਆਂ ਨੀਆਂ ਪੁੱਟੀਆਂ ਸੀ ਧਰੀਆਂ ਸੀ ਉਹਨਾਂ ਨੇ ਤੇ ਉੱਥੇ ਮੁੰਡੇ ਜੋ ਕਿ ਬੜੀ ਹੁੱਲੜ ਬਾਜੀ ਕਰ ਰਹੇ ਸੀ ਤੇ ਰਾਤ ਉਹਨਾਂ ਨੇ 10 ਵਜੇ ਗੰਦੇ ਗਾਣੇ ਲਾਇਏ ਗੰਦੇ ਗਾਣੇ ਲਾਇਏ ਤੇ ਸਾਡਾ ਨਜ਼ਦੀਕ ਹੀ ਚਾਚੇ ਦਾ ਘਰ ਆ ਜਿੱਥੇ ਉਹਨਾਂ ਦੀ ਇੱਕ ਜਵਾਨ ਬੇਟੀ ਆ ਤੇ ਨੌਵਾਂ ਰਹਿੰਦੇ ਨੇ ਤੇ ਉਹਨਾਂ ਨੇ ਉਹਨਾਂ ਨੂੰ ਯਾਨੀ ਕਿ ટકਨ ਦੀ ਕੋਸ਼ਿਸ਼ ਕੀਤੀ ਵੀ ਗੰਦੇ ਗਾਣੇ ਨਾ ਲਾਓ ਤੇ ਇਸੇ ਵਜ੍ਹਾ ਦੇ ਵਿੱਚ ਉਹਨਾਂ ਨੇ ਕੀਤਾ ਵੀ ਸਾਡੇ ਤੇ ਟਰੈਕਟਰ ਚੜਾਤਾ ਤੇ ਮੈਨੂੰ ਮੈਨੂੰ ਤੇ ਮੇਰੀ ਮਾਤਾ ਨੂੰ ਕੁਚਲਣ ਦੀ ਕੋਸ਼ਿਸ਼ ਕੀਤੀ ਪਰ ਪਰਮਾਤਮਾ ਦੀ ਕਿਰਪਾ ਨਾਲ ਮੇਰਾ ਬਚਾਵਾ ਗਿਆ ਤੇ ਮਾਤਾ ਦੀ ਜਾਨ ਵੀ ਮੇਰੇ ਸਾਹ ਲੱਗ ਤੇ ਲੱਗੀ ਸਰ ਬੰਦੇ ਤੇ ਇੱਕ ਮੁੰਡਾ ਮਗਦਾਰ ਤੇ ਜਿਹੜਾ ਬੈਠਾ ਹੈ ਉਹ ਸਾਡੇ ਪਿੰਡ ਦਾ ਹੈ ਬਾਕੀ ਮੈਨੂੰ ਉਹ ਮੁੰਡੇ ਦਾ ਨਹੀਂ ਪਤਾ ਜਿਹੜਾ ਟਰੈਕਟਰ ਚਲਾ ਰਿਹਾ ਠੀਕ ਕੋਲੇ ਮਿੱਟੀ ਸਾਡੇ ਚਾਚਾ ਜੀ ਦੇ ਘਰ ਦੇ ਨੇੜੇ ਦੀ ਜਿਹੜੀ ਪਲਾਟ ਉੱਥੇ ਪਾ ਰਹੇ ਕੋੜਾ ਕਾਰ ਬਗੜਾ ਕਾਰ ਕਮੇਟੀ ਕੋਲ ਤੇ ਕਿਹੜੇ ਪੜੇ ਹੋੜੇ ਹਰੀ ਮਾਤਾ ਦਾ ਸਾਰਾ ਸਾਡਾ ਪਿੰਡਿਆ ਤਸੀਲ ਦੇ ਦਾ ਪਾਬਾ ਨਾਨਕ ਤੇ ਡਿਸਟ੍ਰਿਕਟ ਗੁਰਦਾਸਪੁਰ ਮਾਤਾ ਦਾ ਪਟਾ ਟਕਾ ਸਰ ਮਾਤਾ ਮੇਰੇ ਤੋਂ ਥੋੜੀ ਸਾਈਡ ਲਿਫਟ ਸਾਈਡ ਤੇ ਮੈਂ ਰਾਈਟ ਸਾਈਡ ਹਾਂ ਤੇ ਮੈਂ ਮਾਤਾ ਨੂੰ ਖਿੱਚਣ ਦੀ ਕੋਸ਼ਿਸ਼ ਕੀਤੀ ਪਰ ਉਹ ਟਰੈਕਟਰ ਦੀ ਓਵਰ ਸਪੀਡ ਕਰਨ ਦੀ ਗੱਲ ਬਣੀ ਮਾਤਾ ਜੀ ਦੇ ਸਿਰ ਦੇ ਵਿੱਚ ਬੰਪਰ ਵੱਜ ਜਾਣ ਕਰਕੇ ਜੱਥ ਹੋ ਗਈ ਹੈ ਮੰਗਦੇ ਪ੍ਰਸ਼ਾਸਨ ਕੋਲ ਇਹੋ ਕਰਦੇ ਆ ਕਿ ਸਾਨੂੰ ਇਨਸਾਫ ਦਿੱਤਾ ਜਾਏ i <laughs>